ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਤੇ ਕੈਬਨਟ ਮੰਤਰੀ ਹਰਪਜਨ ਸਿੰਘ ਈਟੀਓ ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕ ਕੇ ਨਤਮਸਤਕ ਹੋਏ ਅਤੇ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਇਲਾਹੀ ਗੁਰਬਾਣੀ ਦਾ ਰਤਪਿਨਾ ਕੀਰਤਨ ਵੀ ਸੁਣਿਆ ਇਸ ਮੌਕੇ ਤੇ ਉਹਨਾਂ ਨੇ ਲੰਗਰ ਹਾਲ ਦਾ ਦੌਰਾ ਕਰਕੇ ਸੇਵਾ ਪ੍ਰਣਾਲੀ ਬਾਰੇ ਜਾਣਕਾਰੀ ਲਈ ਸੇਵਾਦਾਰਾਂ ਦਾ ਧੰਨਵਾਦ ਕੀਤਾ ਕੁਲਤਾਰ ਸਿੰਘ ਸੰਧਵਾ ਨੇ ਕਿਹਾ ਕਿ ਮੁਸ਼ਕਲ ਸਮੇਂ ਸਰਕਾਰਾਂ ਨੂੰ ਨਿਰਪੱਖਤਾ ਦੇ ਨਾਲ ਕੰਮ ਕਰਨਾ ਚਾਹੀਦਾ ਹੈ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਪ ਦੇ ਲਈ ਸਿੱਖ ਜਥਿਆਂ ਨੂੰ ਪਾਕਿਸਤਾਨ ਤੋਂ ਜਾਣ ਤੋਂ ਨਹੀਂ ਰੋਕਣਾ ਚਾਹੀਦਾ। ਉਹਨਾਂ ਨੇ ਸਵਾਲ ਕੀਤਾ ਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਰ cricket ਦੇ ਮੈਚ ਹੋ ਸਕਦੇ ਨੇ ਤਾਂ ਫਿਰ ਧਾਰਮਿਕ ਯਾਤਰਾਵਾਂ ਤੇ ਰੋਕ ਲਾਣਾ ਮੰਦਪਾਗੜ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਹੈ ਸਤਿਆਪਾਤਸ਼ਾ। ਆ ਜਿਹੜੇ ਹੜਾ ਨਾਲ ਸਤਾਈ ਹੋਈ ਹੈ ਇਹਦੇ ਚੋਂ ਨਿਕਲਦੀ ਸਾਨੂੰ ਤਾਕਤ ਬਖਸ਼ੀ ਸਿੱਖ ਜੀ ਦਾ ਹੱਥ ਫੜ ਕੇ ਆਪ ਜੀ ਦੀ ਕਿਰਪਾ ਸਦਕਾ ਨਿਕਲ ਸਕੀਏ ਇਸ ਮਾੜੇ ਸਮੇਂ ਦੇ ਵਿੱਚੋਂ ਔਰ ਗੁਰੂ ਪਾਤਸ਼ਾਹ ਕੇਂਦਰ ਸਰਕਾਰ ਨੂੰ ਸਮਤ ਬਖਸ਼ਣ ਵੀ ਤੇ ਹਿੰਦੁਸਤਾਨ ਪਾਕਿਸਤਾਨ ਦਾ ਕ੍ਰਿਕਟ ਦਾ ਮੈਚ ਹੋ ਸਕਦਾ ਤੇ ਫਿਰ ਸਭੇ ਸੰਧੀ ਵਾਲ ਸਦਾਇਨ ਦਾ ਸਨੇਹਾ ਦੇਣ ਵਾਲੇ ਗੁਰਨਾਨਕ ਪਾਤਸ਼ਾਹ ਉਹਨਾਂ ਦੇ ਗੁਰਪੁਰਪਤੇ ਜਾਣ ਤੇ ਜਥੇ ਨੂੰ ਵੀ ਅੱਗੇ ਦੇਣੀ ਚਾਹੀਦੀ ਹੈ ਮੋਰੀ ਵੀਰ ਇਹ ਪਤਾ ਕਰੋ ਸਿਫੇ ਨੂੰ ਕੋਈ ਦੇਖਦੇ ਕਿਹੜਾ ਕਿਹੜਾ ਸਿਫਾ ਕੋਈ ਹਸਤੀ ਸੰਸਾਵਾ ਕਮੇਟੀ ਉਹ ਨਹੀਂ ਨਹੀਂ ਉਹ ਤੇ ਚੱਲਦਾ ਰਹਿੰਦਾ ਹੈ ਆ ਭਾਰਤ ਸਰਕਾਰ ਵੱਲੋਂ ਜਿਵੇਂ ਕਿ ਗੁਰਤਾਮਲ ਦਰਸ਼ਨਾਂ ਲਈ ਪਾਕਿਸਤਾਨ ਜਿੱਥੇ ਜਾਂਦਾ ਤੇ ਸੋ ਉਹਨਾਂ ਦੇ ਵੱਲੋਂ ਇਸ ਵਾਰ ਜਿਹੜਾ ਕਿ ਬੈਂਕ ਸੈਲਫ ਆ ਗਿਆ ਬਿਲਕੁਲ ਨਹੀਂ ਕਰਨਾ ਚਾਹੀਦਾ ਇਹ ਤਾਂ ਸਭੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਇਹ ਤੁਸੀਂ ਮੈਚ ਕਰਾ ਸਕਦੇ ਹੋ ਤੇ ਫਿਰ ਦੂਰੀਆਂ ਮਟਾਉਣ ਵਾਲਾ ਕੰਮ ਕਰਨਾ ਚਾਹੀਦਾ ਗੁਨਾਣਕ ਪਾਸ਼ਾ ਦਾ ਸਾਰੀ ਦੁਨੀਆ ਦੇ ਸਾਂਝੇ ਸੋ ਉਹਨਾਂ ਦੇ ਗੁਰਪ੍ਰਭ ਤੇ ਅੱਜ ਰਾਹੁਲ ਗਾਂਧੀ ਪੰਜਾਬ ਰਾਹੁਲ ਗਾਂਧੀ ਦਾ ਪੰਜਾਬ ਦੌਰਾਂ ਕਿਵੇਂ ਦੇਖਦੇ ਹੋ ਠੀਕ ਹੈ ਮੋਦੀ ਜੀ ਵੀ ਆਏ ਸੀ ਰਾਹੁਲ ਗਾਂਧੀ ਜੀ ਵੀ ਆਏ ਆ ਸੋ ਜੋ ਵੀ ਕੋਈ ਸਾਡਾ ਪਤਾ ਲੈਣ ਆਉਂਦਾ ਜੀ ਇਹਨੂੰ ਅੜਾ ਨੂੰ ਲੈ ਕੇ ਕਾਫੀ ਸਿਆਸਤ ਕੀਤੀ ਜਾ ਰਹੀ ਹੈ ਕਿਵੇਂ ਦੇਖਦੇ ਹੋ ਸਿਆਸਤ ਮਦਦ ਹੋਣੀ ਚਾਹੀਦੀ ਹੈ ਸਿਆਸਤ ਅਦੀ ਤਾਂ ਮਦਦ ਹੋਣੀ ਚਾਹੀਦੀ